ਜਨਮਾਸ਼ਟਮੀ ਦੇ ਪਵਿੱਤਰ ਦਿਹਾੜੇ ਦੇ ਦੌਰਾਨ ਛੇਹਰਟਾ ਇਲਾਕੇ ਦੇ ਵਿੱਚ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿਸ ਕਾਰਨ ਮਾਹੌਲ ਤਣਾਅਪੂਰਨ ਬਣ ਗਿਆ। ਇਸ ਘਟਨਾ 'ਚ ਦੋ ਲੋਕ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਏ, ਜਦਕਿ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਕੇ ਦੋ ਆਰੋਪੀਆਂ ਨੂੰ ਮੌਕੇ ਤੇ ਕਾਬੂ ਕਰ ਲਿਆ। ਡੀਐਸਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਨਮਾਸ਼ਟਮੀ ਮੌਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧ ਪੱਕੇ ਕੀਤੇ ਗਏ ਸਨ। ਇਸੇ ਲੜੀ ਦੇ ਤਹਿਤ ਐਸਐਚਓ ਵਿਨੋਦ ਕੁਮਾਰ ਪੈਟਰੋਲਿੰਗ ਦੌਰਾਨ ਖੰਡਵਾਲਾ ਖੇਤਰ ਦੇ ਵਿੱਚ ਮੌਜੂਦ ਸਨ। ਇਸ ਦੌਰਾਨ ਉਹਨਾਂ ਨੂੰ ਸੂਚਨਾ ਮਿਲੀ ਕਿ ਦੋ ਗਰੁੱਪਾਂ ਦੇ ਵਿੱਚ ਝਗੜਾ ਹੋਣ ਵਾਲਾ ਹੈ। ਪੁਲਿਸ ਜਦ ਮੌਕੇ ਤੇ ਪਹੁੰਚੀ ਤਾਂ ਦੋਨੋਂ ਧਿਰਾਂ ਦੇ ਵਿੱਚ ਲੜਾਈ ਸ਼ੁਰੂ ਹੋ ਗਈ ਸੀ। ਗੋਲੀਬਾਰੀ ਦੇ ਦੌਰਾਨ ਇੱਕ ਵਿਅਕਤੀ ਦੇ ਪੇਟ ਦੇ ਵਿੱਚ ਗੋਲੀ ਲੱਗੀ, ਜਦਕਿ ਦੂਜਾ ਸਾਥੀ ਦੇ ਹੱਥ ਤੇ ਗੋਲੀ ਲੱਗੀ। ਦੋਨਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਗਿਆ। ਡੀਐਸਪੀ ਮੁਤਾਬਕ ਆਰੋਪੀ ਨਿਖਿਲ, ਜੋ ਰਾਵਲ ਮੰਡੀ ਖੇਤਰ ਦਾ ਰਹਿਣ ਵਾਲਾ ਹੈ, ਨੇ ਵਿਰੋਧੀ ਧਿਰ ਤੇ ਫਾਇਰਿੰਗ ਕੀਤੀ ਅਤੇ ਪੁਲਿਸ ਦੇ ਆਉਣ ਤੇ ਭੱਜਣ ਦੀ ਕੋਸ਼ਿਸ਼ ਵੀ ਕੀਤੀ। ਉਸਨੇ ਪੁਲਿਸ ਤੇ ਵੀ 4 ਤੋਂ 5 ਰਾਊਂਡ ਗੋਲੀਆਂ ਚਲਾਈਆਂ, ਪਰ ਖੁਸ਼ਕਿਸਮਤੀ ਦੇ ਨਾਲ ਕੋਈ ਵੀ ਗੋਲੀ ਜਿਹੜੀ ਹੈ ਉਹ ਪੁਲਿਸ ਨੂੰ ਨਹੀਂ ਲੱਗੀ ਔਰ ਜ਼ਖਮੀ ਨਹੀਂ ਹੋਇਆ। ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਜਵਾਬੀ ਕਾਰਵਾਈ ਕੀਤੀ, ਜਿਸ 'ਚ ਨਿਖਿਲ ਦੀ ਲੱਤ ਤੇ ਗੋਲੀ ਲੱਗੀ। ਉਸ ਨੂੰ ਵੀ ਹਸਪਤਾਲ ਦਾਖਲ ਕਰਵਾਇਆ ਗਿਆ। ਡੀਐਸਪੀ ਨੇ ਕਿਹਾ ਕਿ ਪੁਲਿਸ ਨੇ ਬਹਾਦਰੀ ਦਿਖਾਉਂਦੇ ਹੋਏ ਮੌਕੇ ਤੇ ਹੀ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਨਿਖਿਲ ਦੇ ਕੋਲੋਂ 30 ਬੋਰ ਦਾ ਪਿਸਟਲ ਬਰਾਮਦ ਹੋਇਆ, ਜਿਸ ਨਾਲ ਉਸਨੇ ਕਰੀਬ 5 ਤੋਂ 6 ਰਾਊਂਡ ਫਾਇਰ ਕੀਤੇ। ਜਾਂਚ ਦੇ ਦੌਰਾਨ ਖੁਲਾਸਾ ਹੋਇਆ ਕਿ ਨਿਖਿਲ ਖਿਲਾਫ ਪਹਿਲਾਂ ਵੀ ਦੋ ਕੇਸ ਦਰਜ ਨੇ, ਜਿਨ੍ਹਾਂ ਵਿੱਚੋਂ ਇੱਕ ਮਾਮਲਾ ਲੋਹੜੀ ਦਿਹਾੜੇ ਤੇ ਗੋਲੀ ਚਲਾਉਣ ਨਾਲ ਸੰਬੰਧਿਤ ਹੈ।
ਦੇਖੋ, ਅੱਜ ਜਨਮ ਅਸ਼ਟਮੀ ਦੇ ਸੰਬੰਧ ਚ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ। ਡਿਊਟੀ ਦੇ ਸੰਬੰਧ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ 'ਚ ਸਾਡੇ ਐਸਐਚਓ ਛੇਹਰਟਾ ਵਿਨੋਦ ਕੁਮਾਰ ਇਸੇ ਏਰੀਏ 'ਚ ਹੀ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ, ਖੰਡ ਵਾਲਾ ਏਰੀਆ ਵਿੱਚ। ਉੱਥੇ ਉਹਨਾਂ ਨੂੰ, ਜਿੱਥੇ ਅਸੀਂ ਖੜੇ ਆ, ਥੋੜ੍ਹੀ ਇੱਕ ਲੜਾਈ ਹੋਈ ਹੈ ਔਰ ਉਹਦੇ ਬਾਰੇ ਸਾਡੇ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ, ਉਹ ਆਪਸ ਵਿੱਚ ਲੜਾਈ ਕਰਨ ਦੀ ਫਿਰਾਕ 'ਚ ਨੇ। ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ। ਜਾ ਕੇ ਜਦੋਂ ਇਹ ਗਏ ਆ ਉੱਥੇ, ਉਸੇ ਵੇਲੇ ਹੀ ਉਹ ਜਾਂਦਿਆਂ ਨੂੰ ਉਹਨਾਂ ਨੇ ਦਾ ਆਪਸ ਵਿੱਚ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ 'ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ, ਦੋ ਜਾਣੇ ਸੀਗੇ। ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈਗਾ ਮੋਹਣੀ ਪਾਰਕ ਦਾ, ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ। ਇੱਕ ਅੰਮ੍ਰਿਤਪਾਲ ਸਿੰਘ ਹੈ, ਇਹਦੇ ਵੀ ਹੱਥ ਤੇ ਗੋਲੀ ਵੱਜੀ ਹੈ। ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ, ਇਹਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਇਮੀਡੀਏਟਲੀ ਇੱਕ ਤਾਂ ਦੋਸ਼ੀਆਂ ਨੂੰ ਜਦੋਂ ਇਹਨਾਂ ਨੇ ਉੱਥੇ ਐਕਸ਼ਨ 'ਚ ਆਏ ਆ, ਜਿਹੜੇ ਦੂਜੇ ਪਾਸੇ ਸੀ ਨਿਖਿਲ ਚਾਹਲ ਹੈਗਾ ਇੱਕ ਔਰ ਗਵਾਲਾ ਨਾਂ ਹੈਗਾ, ਇਹ ਗਵਾਲਾ ਮੰਡੀ ਦਾ ਰਹਿਣ ਵਾਲਾ ਹੈ। ਔਰ ਇਹਨੇ ਫਿਰ ਇਹ ਯਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ, ਬਿਕਰਮਜੀਤ ਸਿੰਘ।
ਉਹ ਉੱਥੇ ਐਪਰੀਹੈਂਡ ਕਰ ਲਿਆ ਆਪਣੀ ਪੁਲਿਸ ਪਾਰਟੀ ਨੇ। ਜਿਹੜਾ ਇਹ ਮੁੰਡਾ ਹੈਗਾ ਨਿਖਿਲ ਚਾਹਲ, ਇਹ ਜਦੋਂ ਇੱਥੇ ਆਇਆ, ਇਹ ਯਕਦਮ ਫਿਰ ਅੱਗੇ ਭੱਜ ਕੇ ਤੇ ਆਹ ਪਾਰਕ ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ, ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ। ਪੁਲਿਸ ਨੇ ਬੜੀ ਹਿੰਮਤ ਕੀਤੀ, ਮਿੰਟੋ ਮਿੰਟੀ ਮੁਲਾਜ਼ਮ ਮਗਰ ਚਲੇ ਗਏ। ਇਹਨੇ ਪੁਲਿਸ ਤੇ ਵੀ ਚਾਰ ਪੰਜ ਫਾਇਰ ਕੀਤੇ ਆ। ਉਹ ਲੱਕੀਲੀ ਪੁਲਿਸ ਬਚ ਗਈ ਔਰ ਬਹੁਤ ਹੀ ਐਸਐਚਓ ਵਿਨੋਦ ਕੁਮਾਰ ਸਾਡੇ, ਉਹਨਾਂ ਨੇ ਆਪਣੇ ਸੈਲਫ ਡਿਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ 'ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਹੈ ਔਰ ਨਿਖਿਲ ਦੇ, ਉਹਨੂੰ ਵੀ ਅਸੀਂ ਹਸਪੀਟਲ ਭੇਜਤਾ। ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਆ, ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ। ਔਰ ਇਹਦੇ 'ਚ ਜਿਹੜਾ ਹੈਗਾ, ਮੈਂ ਦੱਸਣਾ ਚਾਹੁੰਦਾ, ਜਿਹੜਾ ਨਿਖਿਲ ਹੈਗਾ, ਇਹ 'ਤੇ ਦੋ ਪਰਚੇ ਦਰਜ ਨੇ ਆਲਰੇਡੀ। ਇੱਕ ਤਾਂ ਪੀਏਯੂ ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ 'ਚ ਹੀ ਖੰਡ ਵਾਲੇ ਏਰੀਏ 'ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋਹੜੀ ਵਾਲੇ ਦਿਨ, ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ। ਉਹਦੇ ਵਿੱਚ ਇਹ ਭੱਜਾ ਹੋਇਆ ਸੀਗਾ, ਉਹਦੇ ਵਿੱਚ ਭੱਜਾ ਹੋਇਆ ਸੀਗਾ। ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸਿਆਂ ਤੋਂ ਸੀਗੇ ਬੰਦੇ ਔਰ ਉਹ ਬਾਕੀ ਤਾਂ ਭੱਜ ਭੁੱਜ ਗਏ ਨੇ। ਬਾਕੀ ਇਹ ਸਾਡੀ ਪੁਲਿਸ ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ। ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਜਿਹੜੇ ਦੂਜੀ ਪਾਰਟੀ ਦੇ ਸੀਗੇ। ਇਹਦੇ 'ਚ ਜਿਹੜਾ ਇਹਨਾਂ ਨੇ ਇਹ ਸਾਰਾ ਇੰਸੀਡੈਂਟ ਹੋਇਆ, ਇਹਦੇ ਰਿਗਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ।
ਵੈਪਨ ਕਿਹੜਾ ਬਰਾਮਦ ਹੋਇਆ ਜੀ ਜਿਹੜਾ?
30 ਬੋਰ ਦਾ ਪਿਸਟਲ ਇਹਦੇ ਕੋਲ ਮਿਲਿਆ ਹੈਗਾ, 30 ਬੋਰ ਦਾ, ਔਰ ਕਰੀਬ 5 ਤੋਂ 6 ਇਹਨੇ ਫਾਇਰ ਕੀਤੇ ਆ।
ਸਰ, ਉਹਨਾਂ ਦੀ ਕੰਡੀਸ਼ਨ ਕੀ ਹੈ ਜਿਨ੍ਹਾਂ ਤੇ ਗੋਲੀਆਂ? ਕੋਈ
ਦੇਖੋ, ਪੇਟ 'ਚ ਗੋਲੀਆਂ ਲੱਗੀਆਂ ਹੋਈਆਂ, ਪੇਟ 'ਚ ਲੱਗੀਆਂ, ਉਹਦੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਦੱਸ ਰਹੇ ਆ। ਬਾਕੀ ਇੱਕ ਤੇ ਹੱਥ 'ਚ ਲੱਗੀ ਹੈਗੀ ਆ। ਬਾਕੀ ਉਹਨਾਂ ਨੂੰ ਅਸੀਂ ਸਾਡੀ ਟੀਮ ਅਲੱਗ ਨੂੰ ਚੈੱਕ ਕਰ ਰਹੀ ਹੈ। ਬਾਕੀ ਜੋ ਵੀ ਇਹ 'ਚ ਹੁਣ ਲੀਗਲ ਐਕਸ਼ਨ ਜਿਹੜਾ ਹੈਗਾ ਬਣਦਾ, ਉਹ ਲਿਆ ਜਾ ਰਿਹਾ।
ਸਰ, ਟੋਟਲ ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚ ਝਗੜਾ ਹੋਇਆ ਤੇ ਜਦੋਂ
ਦੇਖੋ, ਇਹ 8 ਤੋਂ 10 ਦੇ ਕਰੀਬ ਹੈਗੇ ਆ। ਕਰੀਬ 8:30 ਵਜੇ ਦੀ ਗੱਲ ਹੈ ਜਦੋਂ ਪੁਲਿਸ ਉੱਥੇ ਇਮੀਡੀਏਟਲੀ ਪਹੁੰਚ ਗਈ। ਬਾਕੀ ਤਾਂ ਸਾਰੇ ਭੱਜ ਗਏ ਤੇ ਦੋ ਪੁਲਿਸ ਨੇ ਫੜ ਲਏ। ਇੱਕ ਫੜ ਲਿਆ ਸੀ, ਇੱਕ ਭੱਜ ਪਿਆ ਅੱਗੇ, ਫਿਰ ਉਹਦੇ ਮਗਰ ਜਾਂਦੇ ਜਾਂਦੇ ਉਹਨੂੰ ਵੀ ਫੜ ਲਿਆ, ਬਾਅਦ ਚੋਂ ਇੰਜਰਡ ਹੋ ਗਿਆ। ਦੋ ਦੂਜੀ ਪਾਰਟੀ ਦੇ ਇੰਜਰਡ ਹੋਏ ਸੀ, ਉਹ ਹਸਪੀਟਲ ਭੇਜਤੇ ਆ। ਬਾਕੀ ਸਾਰਾ ਹੁਣ ਇਹਦਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਕਰ ਰਹੇ ਆ, ਇਨਵੈਸਟਿੰਗ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਸਰ, ਇਹ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋਏ ਨੇ ਦੋਨੋਂ ਜਿਹੜੇ ਹੋਏ ਨੇ ਜ਼ਖਮੀ?
ਨਹੀਂ, ਜਿਹੜੇ ਦੇਖੋ ਜੀ, ਜਿਹੜੇ ਦੋ ਜ਼ਖਮੀ ਹੋਏ ਨੇ, ਸੁਖਵਿੰਦਰ ਔਰ ਇੱਕ ਦੂਜਾ ਮੁੰਡਾ ਵਿਕਰਮ ਹੈਗਾ, ਉਹ ਤਾਂ ਇਸ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਸੀ, ਉਹਦੇ ਨਾਲ ਜ਼ਖਮੀ ਹੋਏ, ਉਹਨਾਂ ਨਾਲ ਜ਼ਖਮੀ ਉਹਨਾਂ ਪੁਰਾਣੀ ਇਹਨਾਂ ਦੀ ਕੋਈ ਰਾਈਵਲਰੀ ਹੈਗੀ ਹੈ।
ਲੱਗਾ ਕਿ ਉਹਨਾਂ ਦਾ ਕੋਈ ਪੁਰਾਣਾ ਝਗੜਾ ਸੀ ਜਾਂ?
ਬਾਕੀ ਅਸੀਂ ਥੋਰੋਲੀ ਹੁਣ ਇਨਵੈਸਟੀਗੇਟ ਕਰਾਂਗੇ। ਤੇ ਜਿਹੜਾ ਇਹ ਬੰਦਾ ਹੈਗਾ ਨਿਖਿਲ, ਇਹ ਪੁਲਿਸ ਤੇ ਇਹਨੇ ਅਟੈਕ ਕਰਤਾ ਸੀਗਾ ਨਾਲ, ਜਦੋਂ ਉਹ ਫਿਰ ਪੁਲਿਸ ਦੀ ਦੁਬਾਰਾ ਜਦੋਂ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਵਾਸਤੇ, ਉਦੋਂ ਜ਼ਖਮੀ ਹੋਇਆ।
ਸਰ, ਜਿਵੇਂ ਕਿ ਦੋਵੇਂ ਇੱਥੋਂ ਦੇ ਰਹਿਣ ਵਾਲੇ ਨਹੀਂ ਹੈਗੇ ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰ ਹੋਣੀ ਸੀ, ਲੜਾਈ?
ਦੇਖੋ, ਇਹ ਸਾਰਾ ਤੁਹਾਨੂੰ ਦੱਸਿਆ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਵੀ ਇਹਦੇ 'ਚ ਇਹ ਗੈਂਗਵਾਰ ਹੋਣ ਲੱਗੀ ਸੀ, ਜਿਹਦੀ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ। ਐਸਐਚਓ ਇਸੇ ਕਰਕੇ ਮੌਕੇ ਤੇ ਪਹੁੰਚੇ ਸੀਗੇ। ਮੌਕੇ ਉਹ ਆ ਵੀ ਇਹ ਗੋਲੀਆਂ ਦੇਖੋ, ਚਾਰ ਪੰਜ ਤਾਂ ਕਰੀਬ ਪੁਲਿਸ ਤੇ ਫਾਇਰਿੰਗ ਹੋਈ ਹੈ, ਬਾਕੀ ਪਹਿਲਾਂ ਵੀ ਉੱਥੇ ਤਿੰਨ ਚਾਰ ਮੌਕੇ ਤੇ ਚੱਲੀਆਂ ਹੈਗੀਆਂ।
Vinod Kumar, KRT News Network.
One of the premium and prestigious professional institutes, providing a wide range of professional courses with 100% placement assistance. We are Sri Sai Group of Institutes.